ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਵੀਡੀਓ ਲੈ ਕੇ ਆਏ ਆਪਾਂ ਇੱਕ। ਆਹ ਦੇਖੋ, ਪਿਆਜ਼ ਪੱਟ ਲਿਆ ਸੀ ਆਪਾਂ ਜਿਹੜਾ ਲਾਇਆ ਸੀ ਪਹਿਲਾਂ। ਸਾਈਜ਼ ਦੇਖੋ ਤੁਸੀਂ, ਜਿਹੜਾ ਮਰਜ਼ੀ ਦੇਖ ਲਓ, ਬਹੁਤ ਵਧੀਆ ਸਾਈਜ਼ ਹੋਇਆ ਰੱਬ ਦੀ ਕਿਰਪਾ ਨਾਲ। ਐਤਕੀ ਪਹਿਲੀ ਵਾਰ ਹੋਇਆ ਆਪਣਾ ਨਾ ਬਿਨਾਂ ਰੇਹ ਸਪਰੇਅ ਜੀ ਵਾਲਾ। ਵੈਸੇ ਰੇਹ ਸਪਰੇਅ ਕਰਨ ਨੂੰ ਹੀ ਪੈਂਦੀ ਹੈ ਥੋੜੀ ਬਹੁਤੀ ਤਾਂ। ਫੰਗੀ ਸਾਈਡ ਕੀਤੀ ਸੀਗੀ, ਇੱਕ ਰੂੜੀ ਦੀ ਰੇਹ ਪਾਉਣੀ ਭੁੱਲ ਗਿਆ ਤਾਂ ਮੈਂ ਪਾਈ ਸੀ ਡੀਏਪੀ। ਆ ਦੇਖੋ ਸਾਈਜ਼ ਤੁਸੀਂ, ਆਹ ਚਿੱਟਾ ਗੰਢਾ, ਆਹ ਲਾਲ ਗੰਢਾ। ਚਿੱਟਾ ਗੰਢਾ ਤਾਂ ਤਕਰੀਬਨ ਦੋ ਸੌ ਢਾਈ ਸੌ ਗ੍ਰਾਮ ਇੱਕ ਗੰਢੇ ਦਾ weight ਹੈ, ਭੂਕ ਸਣੇ ਭੂਕਾਂ ਦੇ। ਤੇ ਆਹ ਲਾਲ ਗੰਢਾ ਵੀ ਵਿੱਚ ਵਿੱਚ ਦੋ ਦੋ ਸੌ ਦਾ ਗ੍ਰਾਮ ਦਾ ਹੈਗਾ ਏ। ਪਹਿਲੀ ਵਾਰ ਹੋਇਆ ਆਪਣੇ ਪਿਆਜ਼ ਇੰਨਾ ਵਧੀਆ ਰੱਬ ਦੀ ਕਿਰਪਾ ਨਾਲ। ਪਹਿਲਾਂ ਫੱਕ ਆਪਾਂ ਪਨੀਰੀ ਲਾਉਂਦੇ ਹੁੰਦੇ ਸੀ ਇੱਥੋਂ ਲੈ ਕੇ ਲੋਕਲ ਪਿੰਡੋਂ ਆਪਣੇ, ਤੇ ਕਦੇ ਨਹੀਂ ਇਹੋ ਜਿਹਾ ਪਿਆਜ਼ ਹੋਇਆ ਸੀ। ਐਤਕੀ ਲਾਈ ਆ ਮਹਾਰਾਜੋ ਲਿਆ ਕੇ ਪਨੀਰੀ ਤੇ ਬਹੁਤ ਵਧੀਆ ਹੋਇਆ ਗੰਢਾ। ਪਨੀਰੀ ਦਾ ਫਰਕ ਵੀ ਹੋ ਸਕਦਾ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਜੋ ਪਹਿਲਾਂ ਪਨੀਰੀ ਲਾਉਂਦੇ ਹੁੰਦੇ ਸੀ ਨਾ, ਜਿਵੇਂ ਆਹ ਗੰਢੇ ਦਾ ਸਾਈਜ਼ ਐਡਾ ਕੁ ਹੋ ਗਿਆ, ਐਡੇ ਐਡੇ ਸਾਈਜ਼ ਹੋ ਕੇ ਤੇ ਧਰਤੀ ਦੇ ਵਿੱਚ ਹੀ ਬਹਿ ਜਾਂਦੇ ਸੀ ਸਾਰੇ ਗੰਢੇ, ਖਰਾਬ ਹੀ ਹੋਏ ਆ। ਪਹਿਲੀ ਵਾਰ ਇਦਾਂ ਦਾ ਪਿਆਜ਼ ਹੋਇਆ ਆਪਣਾ। ਮਹਾਰਾਜੋਂ ਤੋਤੇ ਕੇ ਵੱਜਦੇ ਆ, ਉਹਨਾਂ ਤੋਂ ਆਪਾਂ ਪਨੀਰੀ ਲਿਆਂਦੀ ਸੀ। ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਬਾਈਆਂ ਨੇ, ਉਵੇਂ ਆਪਾਂ ਪਾਣੀ ਲਾਇਆ। ਤੇ ਬਾਕੀ ਫੰਗੀ ਸਾਈਡ ਜਿਹੜਾ ਪੀਲੇ ਜਿਹੇ ਪੱਤੇ ਪੈਣ ਤੋਂ ਆਪਾਂ ਇੱਕ ਦੋ ਕੁ ਵਾਰੀ ਸਪਰੇਅ ਕੀਤੀ ਹੈ ਜ਼ਰੂਰ ਉਹ, ਹੋਰ ਆਪਾਂ ਇਹ 'ਚ ਕੁਛ ਨਹੀਂ ਪਾਇਆ।
ਵਿੱਚ ਲੋਕੀ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਢੋਲੀ ਮੋਢਿਆਂ ਤੇ ਹੁੰਦੀ ਆ, ਕਹੀ ਜਾਣਗੇ ਔਰਗੈਨਿਕ ਗੰਢੇ ਆ ਜੀ, ਲੈ ਲਓ। ਵਿੱਚ ਨਾ ਆਪਾਂ ਦੇਖਿਆ ਇਹ ਜਦੋਂ ਪਨੀਰੀ ਪਹਿਲਾਂ ਵੀ ਪਨੀਰੀ ਪਹਿਲਾਂ ਸ਼ੁਰੂ ਤੋਂ ਖਰਾਬ ਆ ਤੇ ਉਹ 'ਤੇ ਚਾਰ ਚਾਰ ਪੰਜ ਪੰਜ ਸਪਰੇਹਾਂ ਹੋ ਜਾਂਦੀਆਂ ਸੀ। ਉਹ ਬਿਨਾਂ ਰੇਹ ਸਪਰੇਅ ਵਾਲਾ ਕਿਵੇਂ ਰਹਿ ਜੂਗਾ? ਗੰਢਾ ਖਰਾਬ ਹੋਈ ਜਾਣਾ, ਉੱਤੋਂ ਸਪਰੇਹਾਂ ਕਰੀ ਜਾਣੀਆਂ, ਫਿਰ ਵੀ ਉਹਨਾਂ ਇੰਨਾ ਵਧੀਆ ਗੰਢਾ ਨਹੀਂ ਨਿਕਲਿਆ ਕਦੇ ਵੀ। ਇਸ ਕਰਕੇ ਪਨੀਰੀ ਪਹਿਲਾਂ ਵਧੀਆ ਹੋਣੀ ਚਾਹੀਦੀ ਆ, ਤਾਂ ਰੇਹ ਸਪਰੇਅ ਦੀ ਤਾਂ ਇੰਨੀ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ। ਅਤੇ ਪਨੀਰੀ ਖਰਾਬ ਨਾ ਹੋਵੇ, ਕੋਈ ਰੇਹ ਸਪਰੇਅ ਦੀ ਜ਼ਰੂਰਤ ਨਹੀਂ, ਰੂੜੀ ਦੀ ਰੇਹ ਪਾ ਕੇ ਲਾਓ, ਪੂਰਾ ਵਧੀਆ ਹੋ ਜਾਣਾ।
ਉਹੀ ਜਗ੍ਹਾ ਸੇਮ ਜਿੱਥੇ ਆਈ ਵਾਰੀ ਲਾਉਣੇ ਆ, ਉਹੀ ਪਾਣੀ ਆ, ਕੋਈ ਐ ਨਹੀਂ ਹੈਗਾ ਮੋਟਰ ਬਦਲ ਕੇ ਕੋਈ ਹੋਰ ਪਾਸੇ ਪਾਣੀ ਲਾਤਾ ਹੋਊਗਾ। ਆਹ ਦੇਖ ਲਓ ਪਿਆਜ਼ ਦਾ ਸਾਈਜ਼ ਆ, ਪਹਿਲਾਂ ਨਹੀਂ ਕਦੇ ਆਪਣਾ ਗੰਢਾ ਇੰਨਾ ਵਧੀਆ ਹੋਇਆ ਸੀ। ਬਾਕੀ ਐਕਸਪੀਰੀਅੰਸ ਦਾ ਫਰਕ ਹੁੰਦਾ, ਉਹ ਪਨੀਰੀ ਬਹੁਤ ਟਾਈਮ ਤੋਂ ਲਾਉਂਦੇ ਆ ਨਾ, ਉਹਦਾ ਕਰਕੇ ਵੀ ਫਰਕ ਹੋ ਸਕਦਾ। ਬਾਕੀ ਗੰਢੇ ਦਾ ਰੇਟ ਮੰਡੀ 'ਚ ਤਾਂ ਕਹਿੰਦੇ ਆ ਕਿ ਦਸ ਰੁਪਈਏ ਤੋਂ ਵੀ ਥੋੜਾ ਬਹੁਤਾ ਥੱਲੇ ਮਿਲ ਜਾਂਦਾ ਗੱਟਾ।
ਤੇ ਪਰ ਇਹ ਜੇ ਜ਼ਿਮੀਂਦਾਰ ਦੀ ਫਸਲ ਆਉਂਦੀ ਹੈ, ਰੇਟ ਘੱਟ ਹੀ ਮਿਲਦਾ ਤਕਰੀਬਨ, ਪੂਰਾ ਰੇਟ ਤਾਂ ਨਹੀਂ ਮਿਲਦਾ ਹੁੰਦਾ। ਜਦੋਂ ਬਾਅਦ ਚ ਵੱਧ ਜਾਣਾ ਇਹਨੇ ਰੇਟ ਨੇ।
ਜੇ ਕਿਸੇ ਨੇ ਪਿਆਜ਼ ਲੈਣਾ ਹੋਇਆ ਤਾਂ ਹੁਣ ਮੰਡੀਆਂ 'ਚ ਲੈ ਸਕਦੇ ਹੋ। ਆਪਾਂ ਤਾਂ ਇਹ ਲਾਇਆ ਘਰ ਵਾਸਤੇ, ਘਰੇ ਖਾਣ ਨੂੰ, ਵੇਚਣਾ ਆਪਾਂ ਹੈ ਨਹੀਂਗਾ ਕੋਈ।
ਪਰ ਰੱਬ ਦੀ ਕਿਰਪਾ ਨਾਲ ਹੋਇਆ ਬਹੁਤ ਵਧੀਆ ਐਤਕੀ। ਠੀਕ ਆ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ, ਇੰਨੀ ਕੁ ਜਾਣਕਾਰੀ ਸੀਗੀ।
ਆਹ ਦੇਖ ਲਓ ਸਾਈਜ਼, ਤੁਹਾਨੂੰ ਦਿਖਾ ਦਿੰਦੇ ਆ। ਆਹ ਪਨੀਰੀ ਦਾ ਹੀ ਫਰਕ ਹੋ ਸਕਦਾ। ਮਰਾਜੋ ਲਿਆਂਦੀ ਸੀ ਪਨੀਰੀ।
ਧੰਨਵਾਦ ਜੀ।